ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਆਪਾਂ ਜੀਵਾਂ ਪ੍ਰਥਾਏ ਬਖਸ਼ਿਸ਼ ਕੀਤੇ ਹਨ, ਸਤਿਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਚੌਂਹਠ ਅੰਗ ਦੇ ਉੱਪਰ ਧਨਾਸਰੀ ਰਾਗ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀ ਸੰਸਾਰਿਕ ਧਨ ਦੇ ਮੋਹ ਨੂੰ ਤਿਆਗ ਕੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਧਨ ਇਕੱਤਰ ਕਰਨ ਦਾ ਮਹਾਰਾਜ ਸਾਹਿਬ ਜੀ ਉਪਦੇਸ਼ ਬਖਸ਼ਦੇ ਹਨ। ਗੁਰੂ ਕੇ ਸਿੱਖ ਕਹਿੰਦੇ, ਮਹਾਰਾਜ ਜਿਨ੍ਹਾਂ ਦੇ ਕੋਲ ਧਨ ਬਹੁਤਾ ਹੈ, ਦੌਲਤ ਬਹੁਤੀ ਹੈ, ਸਤਿਗੁਰੂ ਬੜੇ ਸੁੰਦਰ ਬਸਤਰ ਪਹਿਨਦੇ ਹੈ, ਚਿੱਟੇ ਐਨ ਸਫੈਦ ਬਸਤਰ ਜਿਹੜੇ ਹੈ ਆਪਣੇ ਤਨ ਤੇ ਧਾਰਨ ਕਰਦੇ ਹੈ। ਮਹਾਰਾਜ ਸਾਹਿਬ ਜੀ, ਤੁਹਾਡਾ ਇਸ ਸੰਸਾਰੀ ਧਨ ਦੇ ਬਾਰੇ ਪਾਤਸ਼ਾਹ ਕੀ ਖਿਆਲ ਹੈ? ਤੁਸੀਂ ਮਹਾਰਾਜ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਇਸ ਸੰਸਾਰ ਦੀ ਜਿਹੜੀ ਰਚਨਾ ਹੈ, ਸੰਸਾਰ ਦਾ ਧਨ ਮਾਇਆ, ਇਹ ਲੀਲਾ ਜਿਹੜੀ ਪ੍ਰਮਾਤਮਾ ਦੀ? ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਉਪਦੇਸ਼ ਬਖਸ਼ਦੇ ਹਨ। ਧਨਾਸਰੀ ਮਹੱਲਾ ਤੀਜਾ, ਹਰ ਨਾਮ ਧਨ ਨਿਰਮਲ ਅਤ ਅਪਾਰਾ। ਗੁਰੂ ਸਾਹਿਬ ਕਿਰਪਾ ਕਰਦੇ ਕਿ ਭਾਈ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਿਹੜਾ ਹੈ ਨਾ, ਨਾਮ ਦਾ ਧਨ ਹੈ, ਉਹ ਨਿਰਮਲ ਹੈ। ਅਤ ਅਪਾਰਾ, ਤੇ ਕਹਿੰਦੇ ਜਿਹਦੇ ਕੋਲ ਇਹ ਨਾਮ ਦਾ ਧਨ ਹੈ ਨਾ, ਉਹ ਪਾਰਾਵਾਰ ਤੋਂ ਰਹਿਤ ਹੈ, ਅੰਤ ਹੀ ਕੋਈ ਨਹੀਂ ਹੈ। ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਧਨ ਕਦੇ ਮੁੱਕਣ ਵਾਲਾ ਹੀ ਨਹੀਂ, ਕਿਉਂਕਿ ਸਤਿਗੁਰੂ ਕਿਰਪਾ ਕਰਕੇ ਸਮਝਾਉਂਦੇ ਗੁਰਬਾਣੀ ਦੇ ਵਿੱਚ, ਸੰਸਾਰਕ ਧਨ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਕੁਝ ਕੁ ਸੁੱਖ ਦੇ ਸਕਦਾ ਹੈ, ਬੰਦੇ ਨੂੰ ਐਨ ਸੁਖੀ ਨਹੀਂ ਕਰ ਸਕਦਾ। ਜੇ ਬੰਦਾ ਆਖੇ ਵੀ ਮੈਂ ਬਹੁਤੀ ਸੰਸਾਰ ਦੇ ਵਿੱਚ ਮਾਇਆ ਧਨ ਇਕੱਤਰ ਕਰਕੇ ਤੇ ਐਨ ਸੁਖੀ ਹੋ ਜਾਵਾਂਗਾ, ਜਿੱਥੇ ਸੁੱਖ ਦਾ ਅੰਤ ਹੋ ਜਾਂਦਾ ਹੈ ਉੱਥੇ ਪਹੁੰਚ ਜਾਵਾਂਗਾ, ਇਹ ਕਦਾਚਿਤ ਵੀ ਨਹੀਂ ਹੋ ਸਕਦਾ।
ਇਹ ਮਹਾਰਾਜ ਸਾਹਿਬ ਤਾਂ ਗੁਰਬਾਣੀ ਦੇ ਵਿੱਚ ਇਹ ਸਮਝਾਉਂਦੇ ਆ ਕਿ ਜਿਹੜਾ ਰੱਬ ਦੇ ਨਾਮ ਨੂੰ ਭੁਲਾ ਕੇ, ਵਿਸਾਰ ਕੇ ਆ ਸੰਸਾਰ ਦੇ ਵਿੱਚ ਸੰਸਾਰੀ ਧਨ ਇਕੱਠਾ ਕਰਦਾ, ਗੁਰਬਾਣੀ ਸਤਿਗੁਰਾਂ ਦੀ ਨਜ਼ਰ ਦੇ ਵਿੱਚ ਤਾਂ ਮੂਰਖ ਹੈ। ਇਹ ਮਹਾਰਾਜ ਕਹਿੰਦੇ ਕਾਚਾ ਧਨ ਸੰਚਹਿ ਮੂਰਖ ਗਵਾਰ, ਮਨਮੁਖ ਭੂਲੇ ਅੰਧ ਗਵਾਰ। ਪਾਤਸ਼ਾਹ ਕਹਿੰਦੇ ਜਿਹੜੇ ਪਰਮਾਤਮਾ ਦੇ ਸੱਚੇ ਪੂਰਨ ਤੇ ਪੱਕੇ ਧਨ ਨੂੰ ਛੱਡ ਕੇ ਕੱਚਾ ਧਨ ਇਕੱਠਾ ਕਰਦੇ ਪਏ ਨਾ ਸੰਸਾਰ ਦੇ ਵਿੱਚ, ਉਹ ਮੂਰਖ ਹਨ, ਗਵਾਰ ਹਨ। ਇਹ ਗਵਾਰ ਉਹਨੂੰ ਹੀ ਕਹਿੰਦੇ ਆ ਨਾ ਜਿਹਨੂੰ ਸੋਝੀ ਕੋਈ ਨਾ ਹੋਵੇ, ਜਿਹਨੂੰ ਪਤਾ ਹੀ ਨਾ ਹੋਵੇ ਵੀ ਕਰਨਾ ਕੀ ਹੈ। ਮਹਾਰਾਜ ਕਹਿੰਦੇ ਮਨਮੁਖ ਭੂਲੇ, ਉਹ ਮਨ ਪਿੱਛੇ ਲੱਗ ਕੇ ਭੁੱਲੇ ਹੋਏ ਇਨਸਾਨ ਹਨ। ਅੰਧ ਗਵਾਰ, ਅਗਿਆਨ ਦੇ ਹਨੇਰੇ ਵਿੱਚ ਅੰਨੇ ਹੋਣ ਕਰਕੇ ਉਹ ਗਵਾਰ ਬਣੇ ਹੋਏ ਮੂਰਖ ਹਨ। ਕਿਉਂਕਿ ਇੱਕ ਕੱਚਾ ਹੈ ਤੇ ਇੱਕ ਸੱਚਾ ਹੈ, ਪੱਕਾ ਹੈ। ਤੇ ਕੱਚੇ ਹਮੇਸ਼ਾ ਡੁੱਬਦੇ ਹੈ ਤੇ ਡੋਬਦੇ ਹੈ, ਤੇ ਪੱਕੇ ਪਾਰ ਲੰਘਾਉਂਦੇ ਹੈ ਸੱਚੇ ਸੱਚ ਦੇ ਰਾਹ ਤੇ ਮਾਰਗ ਤੇ ਤੁਰਨ ਵਾਲੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਉਹ ਪ੍ਰਮਾਤਮਾ ਦਾ ਨਾਮ ਸੱਚਾ ਹੈ, ਉਹਦੇ ਨਾਮ ਦਾ ਧਨ ਸੱਚਾ ਹੈ। ਜਿਨ੍ਹਾਂ ਨੇ ਉਸ ਧਨ ਦਾ ਆਸਰਾ ਤੱਕਿਆ ਹੈ ਨਾ, ਉਹਨਾਂ ਨੂੰ ਲੋਕ ਦੇ ਵਿੱਚ ਵੀ ਪੂਰਨ ਸੁੱਖ ਪ੍ਰਾਪਤ ਹੋਇਆ ਹੈ ਤੇ ਪਰਲੋਕ ਦੇ ਵਿੱਚ ਵੀ ਪੂਰਨ ਸੁੱਖ ਪ੍ਰਾਪਤ ਹੋਇਆ ਹੈ। ਜੋ ਸੁੱਖ ਦੀ ਸਿਖਰ ਹੈ ਨਾ, ਉਹ ਪਰਮਾਤਮਾ ਦੇ ਪਿਆਰਿਆਂ ਨੇ ਪ੍ਰਾਪਤ ਕੀਤੀ ਹੈ। ਜਿੱਥੇ ਪਹੁੰਚ ਕੇ ਦੁੱਖ ਤਾਂ ਮਹਿਸੂਸ ਹੀ ਨਹੀਂ ਹੁੰਦਾ, ਭਾਵੇਂ ਤਨ ਤੇ ਕਿੱਡਾ ਵੀ ਵੱਡਾ ਕਸ਼ਟ ਕਿਉਂ ਨਾ ਆ ਜਾਏ। ਜਿੱਥੇ ਪਹੁੰਚ ਕੇ ਸੁੱਖ ਦਾ ਹੰਕਾਰ ਕੋਈ ਨਹੀਂ ਰਹਿੰਦਾ ਕਿ ਮੇਰੇ ਜੀਵਨ ਦੇ ਵਿੱਚ ਸੁੱਖ ਬਹੁਤੇ ਹੈ। ਸੁੱਖਾਂ ਦੀ ਜਿੱਥੇ ਲਾਲਸਾ ਨਹੀਂ ਰਹਿੰਦੀ, ਦੁੱਖ ਦੀ ਜਿੱਥੇ ਫਿਕਰ ਕੋਈ ਨਹੀਂ ਹੈ, ਉਹ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਧਨ ਦੀ ਬਖਸ਼ਿਸ਼। ਇਹ ਹੈ ਗੁਰੂ ਸਾਹਿਬ ਜੀ ਦੀ ਦਇਆ ਜਿਹਦੇ ਤੇ ਵਰਤ ਜਾਏ। ਮਹਾਰਾਜ ਮਿਲੇਗਾ ਧਨ ਕਿੱਥੋਂ? ਸਤਿਗੁਰੂ ਤੁਸੀਂ ਨਾਮ ਦੇ ਧਨ ਦੀ ਗੱਲ ਤਾਂ ਕਰਦੇ ਹੋ, ਨਾਮ ਦਾ ਧਨ ਜੋੜੀਏ ਕਿਵੇਂ? ਸੰਸਾਰੀ ਮਾਇਆ ਤਾਂ ਹੁਣ ਹੇਰਾ ਫੇਰੀਆਂ ਕਰਕੇ ਵੀ ਇਕੱਠੀ ਕਰ ਲਈਦੀ ਹੈ, ਹੱਥ ਪੱਲਾ ਮਾਰ ਕੇ ਦਸਾਂ ਨੋਵਾਂ ਦੀ ਕਿਰਤ ਕਰਕੇ ਇਕੱਠੀ ਕਰ ਲਈਦੀ ਹੈ। ਮਹਾਰਾਜ ਨਾਮ ਦਾ ਧਨ ਕਿਵੇਂ ਇਕੱਠਾ ਕਰੀਏ? ਸਤਿਗੁਰੂ ਕਹਿੰਦੇ ਗੁਰ ਕੈ ਸ਼ਬਦ ਭਰੇ ਭੰਡਾਰਾ, ਕਿ ਭਾਈ ਗੁਰੂ ਦੇ ਸ਼ਬਦ ਦੇ ਵਿੱਚ ਤਾਂ ਨਾਮ ਦੇ ਭੰਡਾਰੇ ਭਰੇ ਪਏ ਐ। ਕੋਈ ਪ੍ਰਾਪਤ ਕਰਨ ਵਾਲਾ ਹੋਵੇ, ਗੁਰੂ ਸਾਹਿਬ ਕਿਰਪਾ ਕਰਦੇ ਆ।
ਭੰਡਾਰੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਭੰਡਾਰਾ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ। ਗੁਰੂ ਸਾਹਿਬ ਦਾ ਸ਼ਬਦ ਹੁਕਮ ਹੈ ਗੁਰਬਾਣੀ। ਮਹਾਰਾਜ ਕਹਿੰਦੇ ਨਾ, ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ ਸਹਿਜੇ ਹੋਆ ਸਮਾਓ। ਗੁਰੂ ਸਾਹਿਬ ਜੀ ਦਾ ਸ਼ਬਦ ਗੁਰਬਾਣੀ ਰਤਨਾਂ ਦੀ ਨਿਆਈ ਹੈ। ਮਹਾਰਾਜ ਕਹਿੰਦੇ ਇਹਨੂੰ ਹਿਰਦੇ ਦੇ ਵਿੱਚ ਜੜਨਾ ਕਰੋ, ਤੇ ਜਿੰਨੇ ਹਿਰਦੇ ਦੇ ਵਿੱਚ ਜੜ ਲਿਆ ਨਾ, ਮਹਾਰਾਜ ਕਹਿੰਦੇ ਸਹਿਜੇ ਹੋਆ ਸਮਾਓ, ਸਹਿਜੇ ਹੀ ਪਰਮਾਤਮਾ 'ਚ ਸਮਾ ਜਾਂਦਾ, ਸਹਿਜੇ ਹੀ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ। ਗੁਰੂ ਸਾਹਿਬ ਦਾ ਸ਼ਬਦ, ਗੁਰੂ ਸਾਹਿਬ ਦੇ ਹੁਕਮ ਦੇ ਦੁਆਰਾ ਨਾਮ ਦੇ ਭੰਡਾਰੇ ਭਰੇ ਪਏ ਹੈ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਹੈ ਅੱਜ। ਤੇ ਗੁਰੂ ਸਾਹਿਬ ਬਚਨ ਕਰਦੇ ਐ, ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਕਿ ਭਾਵੇਂ ਸੌ ਚੰਦਰਮਾ ਹਜ਼ਾਰ ਸੂਰਜ ਚੜ ਜਾਏ, ਤੇ ਪਰ ਜੇ ਸਿੱਖ ਦਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਨਹੀਂ ਨਾ, ਕੋਈ ਵੀ ਪ੍ਰਾਣੀ ਹੈ ਜਿਹਦੇ ਜੀਵਨ ਦੇ ਵਿੱਚ ਸੱਚਾ ਗੁਰੂ ਨਹੀਂ ਹੈ, ਪੂਰਨ ਗੁਰੂ ਨਹੀਂ ਹੈ, ਉਹਦੇ ਜੀਵਨ ਦੇ ਵਿੱਚ ਹਨੇਰਾ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਦੇ ਜਦੋਂ ਉਹਨਾਂ ਦਾ ਨਾਮ ਸੀ ਭਾਈ ਲਹਿਣਾ, ਤੇ ਮੱਤੇ ਦੀ ਸਰਾਂ ਜਿਹਨੂੰ ਨਾਂਗੇ ਦੀ ਸਰਾਂ ਕਿਹਾ ਜਾਂਦਾ, ਜਦੋਂ ਉਹਨੂੰ ਛੱਡ ਕੇ ਇੱਧਰ ਮਾਝੇ ਦੀ ਧਰਤੀ ਤੇ ਆਏ, ਪਹਿਲਾਂ ਹਰੀਕੇ ਨਿਵਾਸ ਕੀਤਾ, ਉੱਥੋਂ ਫਿਰ ਖਡੂਰ ਸਾਹਿਬ ਚਲੇ ਜਾਂਦੇ ਆ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਪਿਤਾ ਭਾਈ ਫੇਰੂ ਮੱਲ ਜੀ, ਮਾਤਾ ਜੀ ਜਿਨ੍ਹਾਂ ਦਾ ਨਾਮ ਇਤਿਹਾਸ ਦੇ ਵਿੱਚ ਦਇਆ ਕੌਰ ਵੀ ਆਉਂਦਾ ਹੈ। ਮਾਤਾ ਜੀ, ਪਿਤਾ ਜੀ, ਸਾਰਾ ਪਰਿਵਾਰ ਖਡੂਰ ਸਾਹਿਬ ਚਲੇ ਗਏ ਤੇ ਹਰ ਸਾਲ ਹੀ ਇਹ ਤਕਰੀਬਨ ਜਥੇ ਦੇ ਰੂਪ ਦੇ ਵਿੱਚ ਜਾਂਦੇ ਸਨ ਤੀਰਥ ਤੇ ਇਸ਼ਨਾਨ ਕਰਨ ਵਾਸਤੇ, ਇਹ ਦੇਵੀ ਦੇ ਭੰਡਾਰਿਆਂ ਤੇ। ਤੇ ਜਦੋਂ ਮਨ ਦੀ ਅਵਸਥਾ ਸੀ ਜਾਂਦੇ ਸਨ, ਮਨ ਉਧਰ ਨੂੰ ਝੁਕਾ ਸੀ ਮਨ ਦਾ। ਪਰ ਜਦੋਂ ਇੱਕ ਪੂਰਨ ਸਿੱਖ ਦੀ ਸੰਗਤ ਹੋ ਗਈ, ਭਾਈ ਜੋਧ ਜੀ, ਤੇ ਗੁਰੂ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤੀ, ਜਦੋਂ ਉਹਨਾਂ ਦੀ ਰਸਨਾ ਤੋਂ ਗੁਰਬਾਣੀ ਸੁਣੀ ਤੇ ਸੁਣ ਕੇ ਆਨੰਦ ਆਇਆ। ਕਿਹਦੀ ਗੁਰਬਾਣੀ ਹੈ? ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੀ ਪਾਵਨ ਬਾਣੀ ਹੈ ਜੀ। ਤੇ ਇੱਕ ਜੀਵਨ ਦੇ ਵਿੱਚ ਹੋਰ ਘਟਨਾ ਵਰਤ ਗਈ, ਜਦੋਂ ਗਰੀਬ ਸਿੱਖ ਸੀ ਕੋਈ, ਸਿੱਖ ਕਦੇ ਵੀ ਗਰੀਬ ਨਹੀਂ ਹੁੰਦਾ, ਸਿੱਖ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਹੁੰਦੀ ਹੈ। ਪਰ ਭਾਈ ਲਹਿਣਾ ਜੀ ਨੇ ਜਾਣਿਆ ਕਿ ਸਿੱਖ ਗਰੀਬ ਹੈ, ਆਟਾ ਥੋੜਾ ਵੱਧ ਤੋਲ ਦਿੱਤਾ। ਇਹਨਾਂ ਦਾ ਇਹੀ ਪਰਚੂਨ ਦੀ ਦੁਕਾਨ ਸੀ ਖਡੂਰ ਸਾਹਿਬ ਦੀ ਧਰਤੀ ਤੇ, ਥੋੜਾ ਵੱਧ ਆਟਾ ਤੋਲ ਦਿੱਤਾ। ਘਰੇ ਗਿਆ ਤੇ ਪਤਨੀ ਨੇ ਆਖਿਆ ਵੀ ਇੰਨੀ ਤੇ ਮਾਇਆ ਹੀ ਨਹੀਂ ਲੈ ਕੇ ਗਏ ਤੁਸੀਂ ਜਿੰਨਾ ਆਟਾ ਤੋਲ ਕੇ ਦੇ ਦਿੱਤਾ।
ਤੇ ਫਿਰ ਵਾਪਸ ਆ ਕੇ ਆਖਿਆ ਕਿ ਭਾਈ ਸਿੱਖਾ, ਤੂੰ ਤੇ ਆਟਾ ਵੱਧ ਤੋਲ ਦਿੱਤਾ, ਵੀ ਇੰਨੀ ਤਾਂ ਮੈਂ ਤੈਨੂੰ ਮਾਇਆ ਹੀ ਨਹੀਂ ਦਿੱਤੀ ਜਿੰਨਾ ਤੂੰ ਆਟਾ ਤੋਲਿਆ ਹੈ। ਉਹਨੇ ਆਖਿਆ ਮੈਂ ਆਪ ਹੀ ਤੇਰੀ ਹਾਲਤ, ਤੇਰੇ ਤੇ ਤਰਸ ਕਰਕੇ ਆਟਾ ਵੱਧ ਤੋਲਿਆ ਵੀ ਚੱਲ ਦੋ ਸਮੇਂ ਦਾ ਤੇਰੇ ਬੱਚੇ ਪ੍ਰਸ਼ਾਦਾ ਛਕ ਲੈਣਗੇ। ਉਹਨੇ ਆਖਿਆ ਨਾ, ਮੈਨੂੰ ਮੇਰੇ ਗੁਰੂ ਸਾਹਿਬ ਨੇ ਆਖਿਆ ਇਹ ਧਰਮ ਦੀ ਕਿਰਤ ਕਰਕੇ ਧਰਮ ਦਾ ਹੀ ਖਾਣਾ ਹੈ, ਵੱਧ ਤੇਰਾ ਲੈ ਕੇ ਮੈਂ ਦੇਣਦਾਰ ਨਹੀਂ ਬਣ ਸਕਦਾ, ਜਿੰਨਾ ਮੈਂ ਤੈਨੂੰ ਦਿੱਤਾ ਹੈ ਮੈਨੂੰ ਮੇਰੇ ਹੱਕ ਦਾ ਆਟਾ ਤੋਲ ਕੇ ਦੇ, ਬਾਕੀ ਆਪਣਾ ਕੱਢ ਲੈ। ਉਹਨੇ ਆਖਿਆ ਤੇਰਾ ਗੁਰੂ ਕੌਣ ਹੈ? ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਿੱਥੇ ਨੇ? ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਜਦੋਂ ਗੁਰੂ ਦੇ ਸਿੱਖ ਦੀ ਭਾਈ ਜੋਧ ਜੀ ਦੀ ਸੰਗਤ ਕੀਤੀ ਤੇ ਮਹਾਰਾਜ ਸਾਹਿਬ ਜੀਆਂ ਨੇ ਐਸੀਆਂ ਬਖਸ਼ਿਸ਼ਾਂ ਵਰਤਾ ਦਿੱਤੀਆਂ। ਫਿਰ ਇੱਕ ਦਿਨ ਚੱਲੇ ਜਥੇ ਦੇ ਰੂਪ ਦੇ ਵਿੱਚ ਹੀ ਫਿਰ ਦੇਵੀ ਦੀ ਪੂਜਾ ਵਾਸਤੇ। ਤੇ ਜਦੋਂ ਕਰਤਾਰਪੁਰ ਸਾਹਿਬ ਪਹੁੰਚੇ ਨਾ, ਉਥੋਂ ਸਾਥੀਆਂ ਨੂੰ ਆਖਿਆ ਤੁਸੀਂ ਇੱਥੇ ਰੁਕੋ ਤੇ ਮੈਂ ਆਉਣਾ ਹੈ, ਥੋੜਾ ਸਮਾਂ ਉਡੀਕਿਆ ਜੇ, ਜੇ ਮੈਂ ਆ ਗਿਆ ਠੀਕ, ਨਹੀਂ ਤੇ ਅੱਗੇ ਲੰਘ ਜਾਇਓ। ਜਦੋਂ ਉਧਰ ਨੂੰ ਤੁਰ ਪਏ ਕਰਤਾਰਪੁਰ ਸਾਹਿਬ ਦੀ ਧਰਤੀ ਵੱਲ ਨੂੰ, ਤੇ ਅੱਗੋਂ ਕੋਈ ਮਿਲ ਪਿਆ, ਉਹਨੂੰ ਪੁੱਛਿਆ ਵੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਿੱਥੇ ਹੋਣਗੇ? ਉਹਨੇ ਆਖਿਆ ਵੀ ਮੈਂ ਤੈਨੂੰ ਭਾਈ ਸਿੱਖਾ ਲੈ ਕੇ ਜਾਣਾ। ਲਗਾਮ ਫੜ ਲਈ ਘੋੜੀ ਦੀ, ਭਾਈ ਗੁਰੂ ਭਾਈ ਲਹਿਣਾ ਜੀ ਘੋੜੀ ਤੇ ਸਵਾਰ ਸਨ, ਅੱਗੇ ਅੱਗੇ ਚੱਲ ਪਏ, ਲਗਾਮ ਫੜੀ ਘੋੜੀ ਦੀ, ਤੁਰੇ ਗਏ। ਤੇ ਜਿੱਥੇ ਮਹਾਰਾਜ ਸਾਹਿਬ ਜੀਆਂ ਦਾ ਨਿਵਾਸ ਸੀ, ਸਤਿਗੁਰੂ ਜੀ ਜਿੱਥੇ ਰੁਕਦੇ ਸਨ ਕਰਤਾਰਪੁਰ ਸਾਹਿਬ ਦੀ ਧਰਤੀ, ਉੱਥੇ ਸਾਹਮਣੇ ਮਹਾਰਾਜ ਸਾਹਿਬ ਜੀਆਂ ਦਾ ਜਿਹੜਾ ਨਿਵਾਸ ਹੈ, ਤੰਬੂ ਲੱਗਾ ਹੈ, ਜਿੱਥੇ ਮਹਾਰਾਜ ਪਲੰਗੇ ਤੇ ਬੈਠੇ। ਸਾਹਮਣੇ ਲਿਜਾ ਕੇ ਆਖਿਆ ਵੀ ਭਾਈ ਸਿੱਖਾ, ਤੂੰ ਘੋੜੀ ਕਿੱਲੇ ਤੇ ਬੰਨ੍ਹ ਕੇ ਨਾ ਉਹ ਸਾਹਮਣੇ ਤੰਬੂ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਹੋਣਗੇ ਤੇ ਆ ਕੇ ਦਰਸ਼ਨ ਕਰ ਲੈ। ਘੋੜੀ ਕਿੱਲੇ ਤੇ ਬੰਨੀ ਤੇ ਤੰਬੂ ਦੇ ਵਿੱਚ ਜਦੋਂ ਚਰਨਦਾਸੀ ਜੁੱਤੀ ਲਾਈ ਪੈਰਾਂ 'ਚ ਤੇ ਚੰਬੂ ਤੰਬੂ ਦੇ ਵਿੱਚ ਨਿਵੇਸ਼ ਕੀਤਾ ਤੇ ਸਾਹਮਣੇ ਵੇਖਿਆ ਵੀ ਉਹੀ ਬੈਠੇ ਨੇ ਜਿਹੜੇ ਘੋੜੀ ਦੀ ਲਗਾਮ ਫੜ ਕੇ ਲਿਆਏ ਆ। ਸਿੱਖਾਂ ਨੂੰ ਆਖਿਆ ਵੀ ਇਹ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ। ਸਿੱਖਾਂ ਆਖਿਆ ਇਹੀ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਚਰਨਾਂ ਤੇ ਢਹਿ ਪਏ ਵੀ ਮਹਾਰਾਜ ਮੈਂ ਤਾਂ ਅਜੇ ਤੁਹਾਡੇ ਦਰ ਦੀ ਸੇਵਾ ਵੀ ਨਹੀਂ ਕੀਤੀ ਤੇ ਗੁਨਾਹਗਾਰ ਮੈਂ ਪਹਿਲਾਂ ਹੋ ਗਿਆ। ਮਹਾਰਾਜ ਸਾਹਿਬ ਜੀ ਵੀ ਤੁਸੀਂ ਮੈਨੂੰ ਦੱਸ ਦਿੰਦੇ, ਮਹਾਰਾਜ ਮੈਂ ਉੱਚਾ ਹੋ ਕੇ ਆਇਆ ਤੁਹਾਡੇ ਨਾਲੋਂ ਤੇ ਤੁਸੀਂ ਘੋੜੀ ਦੀ ਲਗਾਮ ਫੜ ਕੇ ਲਿਆਏ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜਾਣਦੇ ਸਨ ਕਿ ਜਿਹੜਾ ਆ ਰਿਹਾ ਇਹ ਕੋਈ ਆਮ ਨਹੀਂ ਹੈ, ਇਹਨੇ ਗੁਰਤਾ ਗੱਦੀ ਦਾ ਜਿਹੜਾ ਵੱਡੀ ਬਖਸ਼ਿਸ਼ ਹੈ ਸਾਂਭਣਾ ਹੈ ਗੁਰਤਾ ਗੱਦੀ ਦੀ ਬਖਸ਼ਿਸ਼ ਨੂੰ। ਫਿਰ ਭਾਈ ਲਹਿਣਾ ਜੀ ਜਦੋਂ ਉਹਨਾਂ ਦੇ ਤਨ ਤੇ ਲਿਬਾਸ ਹੀ ਐਸਾ ਸੀ, ਦੇਵੀ ਦੀ ਪੂਜਾ ਵਾਸਤੇ ਚੱਲੇ ਸਨ, ਪੈਰਾਂ ਦੇ ਨਾਲ ਘੁੰਗਰੂ ਬੰਨੇ ਸਨ, ਲਿਬਾਸ ਪਹਿਨਿਆ ਹੋਇਆ ਸੀ ਉਹੀ ਜਿਹੜਾ ਜਾਣ ਵਾਲਾ ਸੀ। ਮਹਾਰਾਜ ਕਹਿੰਦੇ ਕਿੱਥੇ ਚੱਲੇ? ਸਤਿਗੁਰੂ ਇਸ ਤਰ੍ਹਾਂ ਦੇਵੀ ਦੀ ਪੂਜਾ ਵਾਸਤੇ ਚੱਲੇ ਸਾਂ। ਮਹਾਰਾਜ ਸਾਹਿਬ ਨਾਲ ਬਚਨ ਬਲਾਸ ਹੋਏ ਵੀ ਕਿੱਥੋਂ ਜੇ, ਕੌਣ ਹੋ, ਕਿਵੇਂ ਆਏ?
ਫਿਰ ਮਹਾਰਾਜ ਕਹਿੰਦੇ ਵੀ ਜਾਓ, ਤੁਹਾਡੇ ਸਾਥੀ ਉਡੀਕਦੇ ਹੋਣਗੇ। ਮਹਾਰਾਜ ਹੁਣ ਕੀ ਕਰਨ ਜਾਣਾ? ਸਤਿਗੁਰੂ ਕਹਿੰਦੇ ਵੀ ਜਿਹੜੇ ਕਾਰਜ ਵਾਸਤੇ ਚੱਲੇ ਤੁਸੀਂ ਜਾਓ। ਨਹੀਂ ਮਹਾਰਾਜ, ਹੁਣ ਤਾਂ ਤੁਹਾਡੇ ਹੀ ਐ। ਸਤਿਗੁਰੂ ਕੋਈ ਸ਼ਹਿਦ ਲੱਭਣ ਤੁਰਿਆ ਹੋਵੇ ਤੇ ਅੰਮ੍ਰਿਤ ਮਿਲ ਜਾਵੇ, ਮੂਰਖ ਹੋਵੇਗਾ ਜਿਹੜਾ ਸ਼ਹਿਦ ਦੀ ਭਾਲ ਵੱਲ ਜਾਵੇ। ਮਹਾਰਾਜ ਹੁਣ ਨਹੀਂ ਮੈਂ ਜਾਣਾ। ਸਤਿਗੁਰੂ ਕਹਿੰਦੇ ਚਲੋ ਠੀਕ ਹੈ। ਮਹਾਰਾਜ ਕਹਿੰਦੇ ਸਾਡੇ ਗਾਂਹ ਨਹੀਂ ਜਾਣਾ, ਸਾਡੇ ਕੋਲ ਰਹਿਣਾ ਹੈ। ਤੇ ਮਹਾਰਾਜ ਕਹਿੰਦੇ ਇੱਕ ਵਾਰੀ ਆਪਣੇ ਨਗਰ ਜ਼ਰੂਰ ਹੋ ਕੇ ਆਓ, ਨਗਰ ਵਾਪਸ ਜਾਓ ਤੇ ਜਾ ਕੇ ਮਹਾਰਾਜ ਕਹਿੰਦੇ ਸਾਰਿਆਂ ਨੂੰ ਖਬਰ ਦੇ ਕੇ ਤੇ ਫਿਰ ਭਾਵੇਂ ਆ ਜਾਣਾ। ਫਿਰ ਇੱਕ ਵਾਰੀ ਨਗਰ ਵਾਪਸ ਜਾਂਦੇ ਆ। ਜਦੋਂ ਲੂਣ ਦੀ ਭਰੀ ਪੰਡ ਸਿਰ ਤੇ ਚੱਕ ਕੇ ਲਿਆ ਕੇ ਮਾਤਾ ਮਾਤਾ ਸੁਲੱਖਣੀ ਜੀ ਨੂੰ ਪੁੱਛਦੇ ਆ ਵੀ ਕਿੱਥੇ ਰੱਖੀਏ, ਤੇ ਉਹ ਰਖਾ ਲੈਂਦੇ ਆ ਤੇ ਮੁੜ ਕੇ ਖੇਤਾਂ ਨੂੰ ਚਲੇ ਜਾਂਦੇ ਆ। ਉੱਥੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਇਹਨਾਂ ਦੇ ਸਿਰ ਤੇ ਜਿਹੜਾ ਝੋਨੇ ਦੇ ਵਿੱਚੋਂ, ਫਸਲ ਦੇ ਵਿੱਚੋਂ ਘਾਹ ਪੁੱਟਿਆ ਹੁੰਦਾ ਵਾ, ਉਹ ਘਾਹ ਪੁੱਟ ਕੇ ਸਾਰੀ ਪੰਡ ਬੰਨੀ, ਪੰਡ ਬਣਾ ਕੇ ਤੇ ਇਹਨਾਂ ਦੇ ਸਿਰ ਤੇ ਰਖਾ ਕੇ ਆਖਿਆ ਜਿੱਥੇ ਪਸ਼ੂ ਬੱਝੇ ਉੱਥੇ ਜਾ ਕੇ ਇਹ ਪੰਡ ਘਾਹ ਦੀ ਉਹਨਾਂ ਨੂੰ ਪਾ ਦਿਓ। ਜਦੋਂ ਮਾਤਾ ਸੁਲੱਖਣੀ ਜੀ ਨੇ ਵੇਖਿਆ ਗੁਰੂ ਨਾਨਕ ਦੇਵ ਮਹਾਰਾਜ ਘਰ ਆਏ ਤੇ ਆਖਿਆ ਵੀ ਮਹਾਰਾਜ ਕੋਈ ਤਰਸ ਕਰਿਆ ਕਰੋ, ਜਿਹੜਾ ਸਿੱਖ ਨਵਾਂ ਆਉਂਦਾ ਹੈ, ਇਹ ਅੱਜ ਹੀ ਆਇਆ, ਇਹਨੇ ਕਿੱਡੇ ਸੋਹਣੇ ਬਸਤਰ ਪਹਿਨੇ, ਤੇ ਮਹਾਰਾਜ ਤੁਸੀਂ ਆਉਂਦਿਆਂ ਹੀ ਚਿੱਕੜ ਨਾਲ ਭਰੀ ਹੋਈ ਪੰਡ ਸਿਰ ਤੇ ਚੁਕਾ ਦਿੱਤੀ, ਸਾਰੇ ਬਸਤਰ ਲਿਬੜ ਗਏ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ ਸੀ ਜੇ ਅੱਜ ਇਹਨਾਂ ਨੇ ਇਹ ਪੰਡ ਚੱਕੀ ਹੈ ਨਾ, ਆਉਣ ਵਾਲੇ ਸਮੇਂ ਵਿੱਚ ਉਹ ਪੰਡ ਇਹ ਤਾਂ ਹੀ ਚੱਕ ਸਕਦੇ ਆ ਗੁਰਤਾ ਗੱਦੀ ਵਾਲੀ, ਜੇ ਇਹਨਾਂ ਨੇ ਅੱਜ ਆਹ ਚੱਕ ਲਈ ਹੈ। ਮਹਾਰਾਜ ਕਹਿੰਦੇ ਇਹ ਚਿੱਕੜ ਦੀ ਪੰਡ ਨਹੀਂ ਹੈ, ਇਹ ਮਹਾਰਾਜ ਸਾਹਿਬ ਜੀ ਨੇ ਆਖਿਆ ਗੁਰਿਆਈ ਦੀ ਪੰਡ ਹੈ, ਜਿਹੜੀ ਆਉਣ ਵਾਲੇ ਸਮੇਂ ਤੇ ਇਹਨਾਂ ਨੇ ਇਹ ਗੁਰਿਆਈ ਦਾ ਭਾਰ ਜਿਹੜਾ ਸਾਂਭਣਾ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਇਹ ਬਚਨ ਤੇ ਉਦੋਂ ਹੀ ਕੀਤੇ ਸਨ। ਉਦੋਂ ਬਾਅਦ ਬੇਅੰਤ ਸੇਵਾਵਾਂ ਨਿਭਾਈਆਂ, ਚਿੱਕੜ ਦੇ ਵਿੱਚੋਂ ਬਾਟਾ ਚੱਕ ਕੇ ਲਿਆਉਣਾ, ਮੁਰਦਾ ਖਾਣ ਵਾਸਤੇ ਮਹਾਰਾਜ ਸਾਹਿਬ ਜੀ ਨੇ ਕਹਿਣਾ ਤੇ ਕਹਿਣਾ ਮਹਾਰਾਜ ਮੈਂ ਪੈਰਾਂ ਵੱਲੋਂ ਸ਼ੁਰੂ ਕਰਾਂ ਕਿ ਸਿਰ ਵੱਲੋਂ, ਤੇ ਉਹਦੇ ਸਤਿਗੁਰੂ ਜੀ ਪਰਖ ਕਰਦੇ ਸਨ ਤੇ ਹੈ ਕੜਾਹ ਪ੍ਰਸ਼ਾਦ ਦੀ ਦੇਗ ਜਦੋਂ ਅੱਗੋਂ ਬਸਤਰ ਜਿਹੜਾ ਕੱਪੜਾ ਪਾਸੇ ਕੀਤਾ। ਇਸ ਤਰ੍ਹਾਂ ਬੇਅੰਤ ਵਾਰ ਪਰਖਾਂ ਹੋਈਆਂ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਫਿਰ ਬਖਸ਼ਿਸ਼ ਕੀਤੀ। ਸਤਿਗੁਰੂ ਜੀ ਨੇ ਪੰਦਰਾਂ ਸੌ ਉਨਤਾਲੀ ਈਸਵੀ ਤੇ ਪੰਦਰਾਂ ਸੌ ਛਿਆਨਵੇਂ ਬਿਕਰਮੀ ਸੰਮਤ ਨੂੰ ਤੇ ਅੱਸੂ ਸੁਦੀ ਪੰਚਵੀਂ ਨੂੰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਜਦੋਂ ਕਿਰਪਾ ਕੀਤੀ, ਸਤਿਗੁਰੂ ਜੀ ਨੇ ਜਦੋਂ ਉਹ ਮੁਰਦਾ ਖਾਣ ਵਾਲੀ ਗੱਲ ਦਾ ਜ਼ਿਕਰ ਹੋਇਆ ਸੀ ਨਾ, ਉਦੋਂ ਮਹਾਰਾਜ ਨੇ ਗਲ ਨਾਲ ਲਾ ਕੇ ਤੇ ਆਖਿਆ ਸੀ ਤੁਸੀਂ ਮੇਰਾ ਅੰਗ ਹੋ ਤੇ ਦੁਨੀਆ ਤੁਹਾਨੂੰ ਅੰਗਦ ਕਹਿ ਕੇ ਜਾਣਿਆ ਕਰੇਗੀ।
ਤੇ ਫਿਰ ਮਹਾਰਾਜ ਸਾਹਿਬ ਜੀ ਨੇ ਗੁਰਤਾ ਗੱਦੀ ਦੇ ਕਰਕੇ ਸਤਿਗੁਰੂ ਜੀ ਨੇ ਪੰਜ ਪੈਸੇ ਭੇਟ ਕੀਤੇ, ਸਤਿਗੁਰੂ ਜੀ ਨੇ ਤਿੰਨ ਪਰਕਰਮਾ ਕੀਤੀਆਂ, ਨਾਰੀਅਲ ਭੇਟ ਕੀਤਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਸਤਾਰ ਸਜਾਉਂਦੇ, ਤਿਲਕ ਲਾਉਂਦੇ ਗੁਰਤਾ ਗੱਦੀ ਦਾ। ਤੇ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਭਾਈ ਲਹਿਣਾ ਜੀ ਗੁਰੂ ਅੰਗਦ ਦੇਵ ਸਾਹਿਬ ਬਣ ਕੇ ਸੰਸਾਰ ਦੇ ਵਿੱਚ ਬਖਸ਼ਿਸ਼ਾਂ ਵਰਤਾਉਣ ਲੱਗ ਪਏ। ਜਿੰਨਾ ਚਿਰ ਗੁਰੂ ਨਹੀਂ ਸੀ ਜੀਵਨ ਦੇ ਵਿੱਚ, ਓਨਾ ਚਿਰ ਹਨੇਰੇ ਵਿੱਚ ਹੀ ਤੁਰੇ ਫਿਰਦੇ ਸਨ। ਜਿੱਦਣ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਸੰਗਤ ਮਿਲ ਗਈ, ਉਦਣ ਐਸਾ ਚਾਨਣ ਹੋਇਆ ਕਿ ਦੁਨੀਆ ਨੂੰ ਚਾਨਣ ਦੇਣ ਵਾਲੇ ਬਣ ਗਏ, ਦੀਪਕ ਗੁਰੂ ਬਣ ਗਏ। ਮਹਾਰਾਜ ਸਾਹਿਬ ਕਿਰਪਾ ਕਰਦੇ, ਗੁਰ ਕੈ ਸ਼ਬਦ ਭਰੇ ਭੰਡਾਰਾ। ਗੁਰੂ ਸਾਹਿਬ ਜੀ ਦੇ ਸ਼ਬਦ ਦੇ ਦੁਆਰਾ ਭੰਡਾਰੇ ਮਿਲ ਜਾਂਦੇ ਹੈ, ਪ੍ਰਮਾਤਮਾ ਦੇ ਨਾਮ ਦੇ ਸ਼ਬਦ ਨੂੰ ਕਮਾਉਣਾ ਪੈਂਦਾ। ਨਾਮ ਧਨ ਬਿਨ ਹੋਰ ਸਭ ਬਿਖ ਜਾਣ। ਮਹਾਰਾਜ ਜੇ ਨਾਮ ਦੇ ਧਨ ਤੋਂ ਬਿਨਾਂ ਜੀਵਨ ਬਤੀਤ ਕਰੀਏ ਤੇ ਜੀਵਨ ਕੀ ਹੈ? ਮਹਾਰਾਜ ਸਾਹਿਬ ਸਮਝਾਉਂਦੇ, ਨਾਮ ਧਨ ਬਿਨ, ਨਾਮ ਦੇ ਧਨ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸਭ ਬਿਖ ਜਾਣ, ਬਾਕੀ ਸਭ ਕੁਝ ਮਹਾਰਾਜ ਕਹਿੰਦੇ ਜ਼ਹਿਰ ਜਾਣੋ ਜ਼ਹਿਰ। ਜ਼ਹਿਰ ਜਿਵੇਂ ਬੰਦੇ ਨੂੰ ਖਤਮ ਕਰਦਾ ਹੈ, ਮਹਾਰਾਜ ਕਹਿੰਦੇ ਸਾੜਦਾ ਹੈ ਅੰਦਰ ਨੂੰ, ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾ ਅੰਦਰ ਪਾਤਸ਼ਾਹ ਕਹਿੰਦੇ ਜ਼ਹਿਰ ਵਿਖਿਆ ਜਿਹੜਾ ਅਸਰ ਕਰਦਾ ਹੈ ਸੰਸਾਰ ਦੇ ਪਦਾਰਥ ਜਿਹੜੇ ਹਨ। ਮਾਇਆ ਮੋਹਿ ਜਲੈ ਅਭਿਮਾਨ, ਕਿਉਂਕਿ ਬੰਦਾ ਮਾਇਆ ਦੇ ਮੋਹ ਵਿੱਚ ਪੈ ਕੇ ਅਭਿਮਾਨ ਦੇ ਵਿੱਚ, ਹੰਕਾਰ ਦੇ ਵਿੱਚ ਸੜਦਾ ਹੈ। ਜਿਵੇਂ ਅੱਗ ਬਲਦੀ ਹੋਵੇ ਤੇ ਕੁਝ ਵੀ ਸੁੱਟ ਦਈਏ ਉਹ ਸਾੜ ਕੇ ਸੁਆਹ ਕਰ ਦਿੰਦੀ ਹੈ। ਤੇ ਇਸੇ ਤਰ੍ਹਾਂ ਜਦੋਂ ਮਨ ਨੂੰ ਆਪਾਂ ਅਭਿਮਾਨ ਰੂਪੀ ਅੱਗ ਦੇ ਵਿੱਚ ਸੁੱਟ ਦਿੰਦੇ ਹਾਂ ਨਾ, ਤੇ ਮਨ ਸੜਦਾ ਹੈ। ਤੇ ਅੱਗ ਤਾਂ ਇੱਕ ਵਾਰ ਚ ਸਾੜ ਕੇ ਖਤਮ ਕਰ ਦਿੰਦੀ ਹੈ, ਪਰ ਹੰਕਾਰ ਇਹ ਬੰਦੇ ਨੂੰ ਹਰ ਰੋਜ਼ ਸਾੜਦਾ ਹੈ। ਮਹਾਰਾਜ ਕਹਿੰਦੇ ਨਾ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪਾਤਸ਼ਾਹ ਕਹਿੰਦੇ ਇਹੋ ਜਿਹੀ ਹਾਲਤ ਹੁੰਦੀ ਹੈ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਵਿਸਰਦਾ ਹੈ, ਜਿਹੜੇ ਹੰਕਾਰ ਦੀ ਅੱਗ ਦੇ ਵਿੱਚ ਸੜਨ ਵਾਲੇ ਹਨ, ਜਿਹੜੇ ਕੇਵਲ ਸੰਸਾਰ ਸੰਸਾਰਕ ਮਾਇਆ ਦੇ ਵਿੱਚ ਗਲਤਾਨ ਨੇ। ਗੁਰਮੁਖ ਹਰ ਰਸ ਚਾਖੈ ਕੋਈ। ਮਹਾਰਾਜ ਇਹ ਨਾਮ ਦਾ ਰਸ ਕੌਣ ਚੱਖਦਾ ਹੈ? ਪਾਤਸ਼ਾਹ ਕਹਿੰਦੇ ਕੋਈ ਵਿਰਲਾ ਗੁਰਮੁਖ ਗੁਰੂ ਵਾਲਾ। ਪਾਤਸ਼ਾਹ ਕਿਰਪਾ ਕਰਦੇ ਨਾ ਗੁਰਬਾਣੀ ਦੇ ਵਿੱਚ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ।
ਸਤਿਗੁਰੂ ਕਹਿੰਦੇ ਹਾ ਗੁਰਮੁਖ ਹਰ ਰਸ ਚਾਖੈ ਕੋਏ, ਕੋਈ ਵਿਰਲਾ ਹੈ ਜਿਹੜਾ ਗੁਰੂ ਵਾਲਾ ਬਣ ਕੇ ਪਰਮਾਤਮਾ ਦੇ ਨਾਮ ਦੇ ਰਸ ਨੂੰ ਚੱਖਦਾ ਹੈ। ਤਿਸ ਸਦਾ ਆਨੰਦ ਹੋਵੇ ਦਿਨ ਰਾਤੀ ਪੂਰੇ ਭਾਗ ਪ੍ਰਾਪਤ ਹੋਏ। ਉਹਨੂੰ ਮਹਾਰਾਜ ਕਹਿੰਦੇ ਦਿਨ ਰਾਤ ਫਿਰ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ। ਕਾਰਨ ਕੀ? ਪੂਰੇ ਭਾਗ ਪ੍ਰਾਪਤ ਹੋਏ, ਗੁਰੂ ਸਾਹਿਬ ਦੀ ਸੰਗਤ ਕਰਨ ਕਰਕੇ, ਪੂਰਨ ਭਾਗਾਂ ਕਰਕੇ ਉਹਨੂੰ ਪ੍ਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੋ ਗਈ, ਨਾਮ ਦੇ ਨਾਲ ਮਨ ਜੁੜ ਗਿਆ ਤੇ ਫਿਰ ਸਦਾ ਹੀ ਜੀਵਨ ਦੇ ਵਿੱਚ ਆਨੰਦ ਬਣਿਆ ਰਹਿੰਦਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਗੁਰੂ ਸਾਹਿਬ ਕਿਰਪਾ ਕਰਦੇ। ਸ਼ਬਦ ਦੀਪਕ ਵਰਤੈ ਤਿਹੁ ਲੋਏ। ਮਹਾਰਾਜ ਕਹਿੰਦੇ ਸ਼ਬਦ ਦੀਪਕ ਦੀ ਨਿਆਈ ਹੈ। ਦੀਵੇ ਤੋਂ ਅੱਗੇ ਇੱਕ ਹੋਰ ਦੀਵਾ ਬਾਲਿਆ ਜਾ ਸਕਦਾ ਹੈ, ਅੱਗੇ ਤੋਂ ਅੱਗੇ ਜਿੰਨੇ ਮਰਜ਼ੀ ਦੀਵੇ ਬਾਲ ਲਈਏ। ਇਸੇ ਤਰ੍ਹਾਂ ਜਦੋਂ ਗੁਰੂ ਸਾਹਿਬ ਜੀ ਦੀ ਸੰਗਤ ਕਰੀਦੀ ਹੈ ਨਾ, ਤੇ ਗੁਰੂ ਸਾਹਿਬ ਗੁਰੂ ਸ਼ਬਦ ਦੀਪਕ ਦੀ ਨਿਆਈ ਹਨ, ਤਿੰਨਾਂ ਲੋਕਾਂ ਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਹਨ। ਜਦੋਂ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਝੁਕੀਦਾ ਹੈ ਨਾ, ਤੇ ਮਹਾਰਾਜ ਕਿਰਪਾ ਕਰ ਦਿੰਦੇ, ਵੈਰਾਗ ਰੂਪੀ ਤੇਲ ਤੇ ਸ਼ਰਧਾ ਰੂਪੀ ਵੱਟੀ ਦੇ ਕੇ ਫਿਰ ਪਾਤਸ਼ਾਹ ਨਾਮ ਰੂਪੀ ਸਤਿਗੁਰੂ ਲੋ ਦੇ ਦਿੰਦੇ ਆ। ਤੇ ਸਤਿਗੁਰੂ ਮਹਾਰਾਜ ਕਿਰਪਾ ਕਰ ਦਿੰਦੇ, ਪ੍ਰਕਾਸ਼ ਕਰ ਦਿੰਦੇ ਜੀਵਨ ਦੇ ਵਿੱਚ ਗਿਆਨ ਦਾ। ਜੋ ਚਾਖੇ ਸੋ ਨਿਰਮਲ ਹੋਏ, ਜਿਹੜਾ ਚੱਖ ਲੈਂਦਾ ਹੈ ਗੁਰੂ ਸਾਹਿਬ ਜੀਆਂ ਦੇ ਸ਼ਬਦ ਦੇ ਰਸ ਨੂੰ, ਨਾਮ ਦੇ ਰਸ ਨੂੰ, ਉਹ ਪਵਿੱਤਰ ਹੋ ਜਾਂਦਾ ਹੈ, ਨਿਰਮਲ ਹੋ ਜਾਂਦਾ ਹੈ। ਨਿਰਮਲ ਨਾਮ ਹਉਮੈ ਮਲ ਧੋਏ। ਪਰਮਾਤਮਾ ਦਾ ਨਾਮ ਮਹਾਰਾਜ ਕਹਿੰਦੇ ਨਿਰਮਲ ਹੈ। ਜਦੋਂ ਕੋਈ ਨਾਮ ਜਪਦਾ ਹੈ ਨਾ, ਫਿਰ ਹਉਮੈ ਦੀ ਮੈਲ ਧੋਤੀ ਜਾਂਦੀ ਹੈ, ਹੰਕਾਰ ਜੀਵਨ ਦੇ ਵਿੱਚੋਂ ਨਿਕਲ ਜਾਂਦਾ ਹੈ। ਜਦੋਂ ਨਾਮ ਦੇ ਵੱਲ ਮਨੁੱਖ ਗੁਰੂ ਸਾਹਿਬ ਜੀ ਦੇ ਹੁਕਮ ਦੁਆਰਾ ਤੁਰ ਪੈਂਦਾ ਹੈ। ਸਾਚੀ ਭਗਤ ਸਦਾ ਸੁਖ ਹੋਏ, ਸੱਚੇ ਪਰਮਾਤਮਾ ਦੀ ਸੱਚੀ ਭਗਤੀ ਕਰਨ ਨਾਲ ਸਦਾ ਦਾ ਸੁੱਖ ਮਿਲਦਾ ਹੈ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਰਸ ਨੂੰ ਚਖਿਆ ਹੈ, ਮਾਣਿਆ ਹੈ, ਹਰ ਜਨ ਲੋਕ ਪਾਤਸ਼ਾਹ ਕਹਿੰਦੇ ਉਹ ਹੈ ਪਰਮਾਤਮਾ ਦੇ ਪਿਆਰੇ ਹਰ ਜਨ ਲੋਕ ਉਹ ਨੇ। ਮਹਾਰਾਜ ਸਾਹਿਬ ਦਾ ਬਚਨ ਹੈ ਨਾ, ਜਨ ਸ਼ਬਦ ਬਹੁਤ ਥਾਵਾਂ ਤੇ ਵਰਤਿਆ ਹੈ। ਇੱਕ ਮਹਾਰਾਜ ਸਾਹਿਬ ਜੀ ਨੇ ਹਰ ਜਨ ਸ਼ਬਦ ਵਰਤਿਆ ਉਹਨਾਂ ਵਾਸਤੇ ਜਿਹੜੇ ਰੱਬ ਦੇ ਨਾਲ ਜੁੜ ਗਏ, ਜਿਹੜੇ ਪਰਮਾਤਮਾ ਦੇ ਸਮਰਪਿਤ ਹੋ ਗਏ। ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵੀ ਕਹਿੰਦੇ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੇ, ਜਲ ਤੇ ਉਪਜਤ ਰੰਗ ਜਿਉ ਜਲ ਹੀ ਬਿਖੈ ਸਮਾਹੇ। ਰੱਬ ਦਾ ਪਿਆਰਾ ਤੇ ਰੱਬ ਇੱਕ ਹੀ ਨੇ, ਕੋਈ ਭੇਦ ਨਹੀਂ, ਕੋਈ ਫਰਕ ਨਹੀਂ। ਬਿਰਤੀ ਮਹਾਰਾਜ ਸਾਹਿਬ ਕਿਰਪਾ ਕਰਕੇ ਬਖਸ਼ ਦੇਣ। ਤਿਸ ਸਦਾ ਹਰਖ ਨਾ ਹੀ ਕਦੇ ਸੋਗ। ਜਿਹੜੇ ਪ੍ਰਮਾਤਮਾ ਦੇ ਜਨ ਬਣ ਗਏ ਨਾ, ਉਹਨਾਂ ਦੇ ਜੀਵਨ ਵਿੱਚ ਸਦਾ ਹੀ ਆਨੰਦ, ਸਦਾ ਹੀ ਖੁਸ਼ੀਆਂ, ਸਦਾ ਹੀ ਖੇੜੇ ਰਹਿੰਦੇ ਹੈ। ਨਾ ਹੀ ਕਦੇ ਸੋਗ ਤੇ ਕਦੇ ਵੀ ਉਹਨਾਂ ਦੇ ਜੀਵਨ ਦੇ ਵਿੱਚ ਗਮੀ ਨਹੀਂ ਆਉਂਦੀ। ਕੋਈ ਸੋਗ ਨਹੀਂ, ਕੋਈ ਚਿੰਤਾ ਫਿਕਰ ਕੋਈ ਨਹੀਂ ਹੈ, ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਸਿਧਾਂਤ ਵਸ ਜਾਂਦਾ ਹੈ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਉਹਨਾਂ ਨੂੰ ਫਿਕਰ ਇਹ ਨਹੀਂ ਕਿ ਅਸੀਂ ਕੀ ਕਰਨਾ ਹੈ, ਉਹਨਾਂ ਨੂੰ ਇਹ ਪਰਮਾਤਮਾ ਤੇ ਭਰੋਸਾ ਹੈ ਵੀ ਚਿੰਤਾ ਨਹੀਂ ਕਰਨੀ, ਚਿੰਤਾ ਉਹਨੂੰ ਹੈ ਜਿਹਦੇ ਤੇ ਡੋਰਾਂ ਸੱਟੀਆਂ, ਜਿਹਦੇ ਨਾਲ ਪ੍ਰੇਮ ਪੈ ਗਿਆ ਹੈ। ਅੱਗੇ ਪਾਤਸ਼ਾਹ ਕਿਰਪਾ ਕਰਦੇ, ਆਪ ਮੁਕਤ ਅਵਰਾ ਮੁਕਤ ਕਰਾਵੇ। ਫਿਰ ਐਸੇ ਪਰਮਾਤਮਾ ਦੇ ਪਿਆਰੇ ਆਪ ਤਾਂ ਮੁਕਤ ਹੁੰਦੇ ਹੀ ਹੈ, ਜਿਹੜੇ ਸੰਗਤ 'ਚ ਪੈ ਜਾਂਦੇ ਨਾ, ਰੱਬ ਦੇ ਪਿਆਰਿਆਂ ਨਾਲ ਜੁੜ ਜਾਂਦੇ, ਉਹ ਉਹਨਾਂ ਨੂੰ ਵੀ ਮੁਕਤ ਕਰ ਲੈਂਦੇ ਹੈ। ਇਹ ਹੈ ਪਰਮਾਤਮਾ ਦੇ ਪਿਆਰਿਆਂ ਦੇ ਉੱਪਰ ਹੋਈਆਂ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਦਾਤਾ ਇੱਕ ਇੱਕ ਦਾ ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਪਾਤਸ਼ਾਹ ਕਿਰਪਾ ਕਰਦੇ, ਇਹ ਦੋਵੇਂ ਸੇਵਾ ਕਰਦੇ, ਅਕਾਲ ਪੁਰਖ ਵਾਹਿਗੁਰੂ ਜੀ ਤੇ ਸੰਤ ਮਹਾਂਪੁਰਖ ਮਹਾਤਮਾ ਜਨ। ਸੰਤ ਮਹਾਂਪੁਰਖ ਮਹਾਤਮਾ ਨਾਮ ਜਪਾਉਂਦੇ ਐ ਤੇ ਅਕਾਲ ਪੁਰਖ ਵਾਹਿਗੁਰੂ ਮੁਕਤੀ ਦੀਆਂ ਬਖਸ਼ਿਸ਼ਾਂ ਦਿੰਦੇ ਹਨ। ਹਰ ਨਾਮ ਜਪੈ ਹਰ ਤੇ ਸੁਖ ਪਾਵੇ। ਪਰਮਾਤਮਾ ਦੇ ਪਿਆਰੇ ਪਰਮਾਤਮਾ ਦਾ ਨਾਮ ਜਪਦੇ ਐ ਤੇ ਉਹਦੇ ਤੋਂ ਹੀ ਸੁੱਖ ਮੰਗਦੇ ਐ। ਸੁੱਖ ਇਹ ਸੰਸਾਰੀ ਨਹੀਂ, ਸੁੱਖ ਆਤਮਿਕ ਸੁੱਖ, ਰੂਹਾਨੀਅਤ ਸੁੱਖ ਮੰਗਦੇ ਐ। ਬਿਨ ਸਤਿਗੁਰ ਸਭ ਮੁਈ ਬਿਲਲਾਏ। ਪਾਤਸ਼ਾਹ ਕਿਰਪਾ ਕਰਦੇ, ਸੱਚੇ ਗੁਰੂ ਤੋਂ ਬਿਨਾਂ ਸੰਸਾਰ ਦੇ ਵਿੱਚ ਸਾਰੇ ਲੋਕ ਇਹ ਬਿਰਲਾਪ ਕਰ ਕਰਕੇ, ਕੁਰਲਾ ਕੁਰਲਾ ਕੇ ਮਰਦੇ ਐ। ਹੰਕਾਰ ਦੀ ਅੱਗ ਵਿੱਚ ਸੜਦਿਆਂ ਤਪਦਿਆਂ ਹੋਇਆਂ ਰੱਬ ਦੇ ਨਾਮ ਨਾਲੋਂ ਵਿਸਰ ਕੇ ਵੀ ਕੇਵਲ ਸੰਸਾਰਕ ਉਲਝਣਾਂ ਦੇ ਵਿੱਚ ਉਲਝਦੇ ਬਿਰਲਾਉਂਦੇ ਐ, ਕੁਰਲਾਉਂਦੇ ਐ ਤੇ ਖਤਮ ਹੋ ਜਾਂਦੇ ਐ। ਅਨ ਦਿਨ ਦਾਝੈ ਸਾਂਤ ਨਾ ਪਾਏ, ਹਰ ਰੋਜ਼ ਸੜਦੇ ਰਹਿੰਦੇ ਅੰਦਰੋਂ ਅੰਦਰੀ, ਸ਼ਾਂਤ ਨਹੀਂ ਹੁੰਦੀ ਅਵਸਥਾ, ਹਿਰਦੇ ਦੇ ਵਿੱਚ ਉਹਨਾਂ ਦੇ ਟਿਕਾ ਨਹੀਂ ਆਉਂਦਾ, ਭਟਕਦੇ ਫਿਰਦੇ ਹਨ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਜਿਹੜੇ ਸੱਚੇ ਗੁਰੂ ਸਾਹਿਬ ਨੂੰ ਮਿਲ ਪੈਂਦੇ ਐ, ਜਿਨ੍ਹਾਂ ਨੂੰ ਸੱਚੇ ਗੁਰੂ ਸਾਹਿਬ ਦਾ ਮਿਲਾਪ ਮਿਲ ਜਾਂਦਾ ਹੈ, ਸਭ ਤ੍ਰਿਸ਼ਨ ਬੁਝਾਏ, ਉਹਨਾਂ ਦੀ ਸਾਰੀ ਤ੍ਰਿਸ਼ਨਾ ਬੁਝ ਜਾਂਦੀ ਹੈ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਫਿਰ ਨਾਨਕ ਨਾਮ ਸ਼ਾਂਤ ਸੁਖ ਪਾਏ। ਪਾਤਸ਼ਾਹ ਕਿਰਪਾ ਕਰਦੇ, ਜੋ ਗੁਰੂ ਸਾਹਿਬ ਨੂੰ ਮਿਲ ਪਏ ਉਹ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਤੇ ਜਿਹੜੇ ਨਾਮ ਨਾਲ ਜੁੜ ਗਏ, ਸਤਿਗੁਰੂ ਸਮਝਾਉਂਦੇ, ਨਾਨਕ ਨਾਮ ਸ਼ਾਂਤ ਸੁਖ ਪਾਏ, ਉਹ ਜੀਵਨ ਦੇ ਵਿੱਚ ਸ਼ਾਂਤ ਅਵਸਥਾ ਤੇ ਸਦਾ ਦੇ ਸੁੱਖ ਪ੍ਰਾਪਤ ਕਰ ਲੈਂਦੇ ਐ। ਜਿਹੜੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਨਿਭਦੇ ਐ। ਸ਼ਾਂਤ ਅਵਸਥਾ ਐਸੀ।
ਮਹਾਰਾਜ ਕਿਰਪਾ ਕਰਦੇ, ਫਿਰ ਜੀਵਨ ਦੇ ਵਿੱਚ ਸੁੱਖਾਂ ਦਾ ਕੋਈ ਲਾਲਸਾ ਨਹੀਂ ਰਹਿੰਦੀ ਕਿ ਮੇਰੇ ਜੀਵਨ ਵਿੱਚ ਸੁੱਖ ਹੋਵੇ, ਕੋਈ ਪਦਾਰਥਾਂ ਦੀ ਮੰਗ ਨਹੀਂ ਰਹਿੰਦੀ ਤੇ ਇਹ ਗੱਲ ਦੀ ਫਿਕਰ ਨਹੀਂ ਹੁੰਦੀ ਕਿ ਮੇਰੇ ਤੇ ਦੁੱਖ ਆ ਜਾਏਗਾ। ਫਿਰ ਤੇ ਉਹ ਪਰਮਾਤਮਾ ਦੇ ਭਾਣੇ ਦੇ ਵਿੱਚ ਜੀਵਨ ਅਵਸਥਾ ਕਰਦੇ ਆ, ਸ਼ਾਂਤ ਅਵਸਥਾ ਦੇ ਵਿੱਚ ਜੀਵਨ ਨੂੰ ਬਤੀਤ ਕਰਦੇ ਐ। ਐਸੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ। ਮਹਾਰਾਜ ਇਹੀ ਸਮਝਾਉਂਦੇ ਐ ਕਿ ਭਾਈ ਸੰਸਾਰੀ ਧਨ ਵਿੱਚ ਇੰਨਾ ਗਲਤਾਨ ਨਾ ਹੋਈ ਕਿ ਪਰਮਾਤਮਾ ਦੇ ਨਾਮ ਰੂਪੀ ਧਨ ਨੂੰ ਭੁੱਲ ਜਾਵੇਂ, ਕਿਉਂਕਿ ਨਾਮ ਰੂਪੀ ਧਨ ਨੂੰ ਜੇ ਭੁੱਲ ਗਿਆ ਤੇ ਸੰਸਾਰ ਰੂਪੀ ਧਨ ਨੇ ਤੇਰੇ ਨਾਲ ਨਹੀਂ ਨਿਭਣਾ। ਤੇ ਮਹਾਰਾਜ ਕਹਿੰਦੇ ਜੇ ਨਾਮ ਰੂਪੀ ਧਨ ਨਾਲ ਜੁੜਿਆ ਰਹੇਗਾ ਤੇ ਸੰਸਾਰ ਰੂਪੀ ਧਨ ਦੀ ਸਤਿਗੁਰੂ ਕਮੀ ਨਹੀਂ ਆਉਣ ਦੇਣਗੇ। ਇਹ ਹੈ ਬਖਸ਼ਿਸ਼ਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਘਰ ਦੀਆਂ। ਸਤਿਗੁਰੂ ਕਿਰਪਾ ਕਰਨ ਭੁੱਲਣ ਹਾਰਾਂ, ਗੁਰੂ ਸਾਹਿਬ ਜੀ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਜੀ। ਸਤਿਗੁਰੂ ਕਿਰਪਾ ਕਰਨਾ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ ਜੀ। ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਗੁਰੂ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।